ਬੜੇ ਮਾਣਯੋਗ ਸੀਐਮ ਸਾਹਿਬ ਵੱਲੋਂ ਇਹ ਯੁੱਧ ਨਸ਼ਾ ਵਿਰੁੱਧ ਕੈਂਪੇਨ ਹੈ ਉਹਦੇ ਵਿੱਚ ਬਹੁਤ ਵੱਡੀ ਸਕਸੈਸ ਮਿਲੀ ਹੈ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਨੂੰ ਦੋ ਦੋਸ਼ੀ ਗ੍ਰਿਫਤਾਰ ਕੀਤੇ ਆ ਜਿਹੜੇ ਕਿ ਕਾਟਲ ਚਲਾ ਰਹੇ ਸੀਗੇ ਡਰਗ ਕਾਟਲ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਪਾਕਿਸਤਾਨ ਵੱਲੋਂ ਡਰੋਨ ਦੇ ਰਾਹੀਂ ਡਰਾਪਿੰਗ ਕਰਕੇ ਇੰਡੀਅਨ ਟਰੇਰੀਟਰੀ ਦੇ ਵਿੱਚ ਉਤੋਂ ਪਿਕਅਪ ਕਰਕੇ ਕਿ ਡਿਸਟ੍ਰਿਬਿਊਸ਼ਨ ਕਰ ਰਹੇ ਸੀਗੇ 7 ਕਿਲੋ ਤੇ 630 ਗ੍ਰਾਮ ਹਿਰੋਇਨ ਰਿਕਵਰ ਹੋਈ ਹੈ ਡੇਰਾ ਬਾਬਾ ਨਾਨਕ ਸੈਕਟਰ ਜਿਹੜਾ ਉਹਦੇ ਚ ਡਰਾਪਿੰਗ ਹੋਈ ਆ ਜੋ ਪ੍ਰੀਲੀਮਿਨਰੀ ਪੁੱਛਗਿੱਛ ਸਾਡੇ ਕੋਲ ਗੱਲ ਸਾਹਮਣੇ ਆਈ ਹੈ ਇਹਦੇ ਦੋ ਮੁਲਜ਼ਮ ਨੇ ਸਾਹਿਬਪ੍ਰੀਤ 엘ियस ਸਾਹਿਬ ਫਤਿਹਗੜ ਚੂੜੀਆਂ ਬਟਾਲੇ ਦਾ ਰਹਿਣ ਵਾਲਾ ਪਹਿਲਾਂ ਵੀ ਇਹਦੇ ਕਲਾਪ ਪਰਚਾ ਦਰਜ ਹੈ ਸਨੇਚਿੰਗ ਵਗੈਰਾ ਦਾ ਕਣੀਏਕੇ ਬੰਗਰ ਪੁਲਿਸ ਸਟੇਸ਼ਨ ਦੇ ਵਿੱਚ 19 ਸਾਲ ਦਾ ਹੈਗਾ ਅਤੇ ਅਨਐਮਪਲੋਇਡ ਹੈ ਗਗਨਦੀਪ ਗਗਨ ਹੈ ਇੱਕ ਕੋਟ ਖਾਲਸਾ ਦਾ ਰਹਿਣ ਵਾਲਾ ਇਹ ਲੋਨ ਏਜੰਟ ਹੈ ਇਹ 26 ਸਾਲ ਦਾ ਇਹਦੇ ਤੇ ਵੀ ਪਹਿਲਾਂ ਹਵਾਈ ਫਾਇਰ ਕਰਨਾ ਯਾਰ ਰਮਜ਼ਕਤ ਦੀ ਮਿਸਯੂਜ਼ ਕਰਨਾ ਉਹਦਾ ਪਰਚਾ ਦਰਜਾ ਥਾਣਾ اسلامਾਬਾਦ ਚ ਬੇਸਿਕਲੀ ਇਹ ਦੋ ਬੰਦੇ ਇਨਟੈਕਿਆ ਕਰਨਦੀਪ ਨਾ ਕਰਨਦੀਪ ਉਹ ਦੁਬਈ ਬੇਸਡ ਜੋ ਸਾਨੂੰ ਇੰਡੀਕੇਸ਼ਨ ਆਈ ਹੈ ਇੱਕ ਫੋਰਨ ਬੇਸਡ ਹੈਂਡਲਰ ਉਹਨੂੰ ਕਹਿ ਸਕਦੇ ਜਿਹੜਾ ਪਾਕਿਸਤਾਨ ਨਾਲ ਰਿਲੇਟਡ ਸਮਗਲਰਸ ਨਾਲ ਵੀ ਹੈ ਤੇ ਇਹਨਾਂ ਨੂੰ ਵੀ ਵਰਚੁਅਲ ਨੰਬਰਸ ਨਾਲ ਹੀ ਸਾਹਿਬ ਰੀਤ ਨਾ ਇਨਟੈਕਸੀ ਪ੍ਰੀ ਡੈਸਟਿਨੇਸ਼ਨ ਲੋਕੇਸ਼ਨ ਦੇ ਉੱਤੇ ਇਹਨੂੰ ਉਹ ਭੇਜਦਾ ਸੀਗਾ ਜਿਹੜੇ ਕੋਆਰਡੀਨੇਟਸ ਤੇ ਲੋਕੇਸ਼ਨਸ ਉੱਥੋਂ ਜਾ ਕੇ ਪਿਕਅਪ ਕਰਕੇ ਲਿਆਉਂਦਾ ਸੀ ਜਿਹੜੀ ਇਹ ਕਨਸਾਈਨਮੈਂਟ ਇਹ ਵੀ ਡੇਰਾ ਬਾਬਾ ਨਾਨਕ ਸੈਕਟਰ ਤੋਂ ਕਰਨਦੀਪ ਦੇ ਕਹਿ ਤੇ ਸਾਇਹਪ੍ਰੀਤ ਚੁੱਕ ਕੇ ਲਿਆਇਆ ਇਹ ਦੋਨੇ ਬੰਦੇ ਜਿਹੜੇ ਆ ਇਹ ਐਸੀ ਗ੍ਰਫਤਾਰ ਕੀਤੇ ਆ ਕਰਨਦੀਪ ਉਹੀ ਆ ਜਿਹੜਾ 40 ਕਿਲੋ ਪਿੱਛੇ ਰਾਜਾ ਸੰਸੀ ਚ ਅੰਮ੍ਰਿਤਸਰ ਰੂਰਲ ਪੁਲਿਸ ਵੱਲੋਂ ਰਿਕਵਰ ਕੀਤੀ ਸੀ ਹੀਰੋਇਨ ਉਹਦੇ ਵਿੱਚ ਵੀ ਇਹ ਸ਼ਾਮਲ ਆ ਉਹਦੀ ਮਦਰ ਤੇ ਸਿਸਟਰ ਉਹ ਚ ਅਰੈਸਟਡ ਵੀ ਆ ਉਸ ਕੇਸ ਦੇ ਵਿੱਚ ਸੋ ਬਾਹਰ ਬੈਠਾ ਇਹ ਬੰਦਾ ਇਸ ਜਿਹੜਾ ਡਰੱਗ ਟ੍ਰੇਡ ਨੂੰ ਚਲਾ ਰਿਹਾ ਤੁਹਾਡੇ ਇਹਦੇ ਚ ਸਾਰੀ ਆਪਣੀ ਟੀਮ ਨੂੰ ਬਹੁਤ ਮੁਬਾਰਕਬਾਦ ਦਿੰਨਾ ਜਿਹਦੀ ਰਹਿਨਮਾਈ ਡੀसीपी ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਕਰ ਰਿਹਾ ਹੈ ਏਡੀਸੀਪੀ ਸਿਟੀ 2 ਸ੍ਰਿਵਨੈਲਾ ਜੀ ਏਸੀਪੀ ਵੈਸਟ ਸ਼ਿਵਦਰਸ਼ਨ ਜੀ ਔਰ ਇਨਸਪੈਕਟਰ ਲਵਪ੍ਰੀਤ ਤੇ ਦੀ ਟੀਮ ਨੇ ਜਿਨ੍ਹਾਂ ਨੇ ਬਹੁਤ ਹੀ ਪ੍ਰੋਫੈਸ਼ਨਲ ਵੇ ਨਾਲ ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ ਹੈ ਔਰ ਇਨਵੈਸਟੀਗੇਸ਼ਨ ਛੋਟੀ ਲੀਡ ਤੋਂ ਲੈ ਕੇ ਅੱਗੇ ਤੱਕ ਇਹ ਪਹੁੰਚੇ ਹੈ ਸੋ ਇਹਦੇ ਨਾਲ ਇਹ ਹੈ ਕਿ ਜਿਹੜਾ ਇਹ ਮਾੜੇ ਐਲੀਮੈਂਟਸ ਨੇ ਆਪਾਂ ਨੂੰ ਇਹ बार-बार ਆ ਰਿਹਾ ਕਿ ਡਰੋਨ ਰਾਹੀਂ ਬਹੁਤ ਸਾਰੀ ਜਿਹੜੀ ਡਰੱਗ ਤੇ ਵੈਪਨਸ ਆ ਰਹੇ ਨੇ ਔਰ ਅਲੱਗ-ਅਲੱਗ ਏਰੀਆਜ਼ੇ ਚੇਂਜ ਕਰਦੇ ਜਿਵੇਂ ਸੈਕਟਰ ਡੇਰਾ ਬਾਬਾ ਬਨਾਨਕ ਆ ਗਿਆ ਜਿੱਧਰ ਸ਼ਕਤੀ ਇਹਨਾਂ ਨੂੰ ਲੱਗਦਾ ਜ਼ਿਆਦਾ ਹੋ ਗਈ ਦੂਜੀ ਸਾਈਡ ਸ਼ਿਫਟ ਕਰ ਰਹੇ ਆ ਤੇ ਨੌਜਵਾਨ ਜਿਹੜੇ ਭੋਲੇ-ਪਾਲੇ ਆ ਉਹਨਾਂ ਨੂੰ ਬਾਰ-ਬਾਰ ਬਾਰ-ਬਾਰ ਛੋਟੀ ਉਮਰ ਦੇ ਬੱਚੇ ਹੀ ਇਹਦੇ ਚ ਸ਼ਾਮਿਲ ਲੱਪਨ ਦਿਖ ਰਹੇ ਨੇ ਸੋ ਬਾਹਰ ਇਹ ਮੈਂ ਦੁਬਾਰਾ ਅਪੀਲ ਕਰੂੰਗਾ ਕਿਉਂਕਿ ਸਾਡੀ ਇਹ ਡਿਊਟੀ ਹੈ ਸਮਾਜ ਪ੍ਰਤੀ ਕਿ ਅਸੀਂ ਉਹਨਾਂ ਦੇ ਮਾਪੇ-ਮਾਪ ਨੂੰ ਬੱਚਿਆਂ ਨੂੰ ਵੀ ਕਹੀਏ ਕਿ ਤੁਸੀਂ ਇਹੋ ਜੀ ਲਾਲਚ ਤੋਂ ਬਚੋ ਪਾਰ ਬੈਠੇ ਲੋਕ ਤੁਹਾਨੂੰ ਫਸਾ ਦਿੰਦੇ ਆ ਆਪ ਉਹਨਾਂ ਦਾ ਕੁਝ ਨਹੀਂ ਜਾਂਦਾ ਜੇਲ੍ਹ 'ਚ ਤੁਸੀਂ ਆਪਣਾ ਲਾਈਫ ਕੱਟਦੇ ਹੋ ਔਰ ਕ੍ਰਿਮੀਨਲ ਰਿਕਾਰਡ ਬਣਦਾ ਹੈ ਪੁਲਿਸ ਐਕਸ਼ਨ ਇਨਫੋਰਸਮੈਂਟ ਤੁਹਾਡੇ ਖਿਲਾਫ ਹੁੰਦੀ ਹੈ ਤੋਂ ਆਪਣੀ ਜ਼ਿੰਦਗੀ ਨੂੰ ਸੁਧਾਰੋ ਔਰ ਜਿਹੜਾ ਹੈਗਾ ਚੰਗੇ ਨੇਕ ਕੰਮ ਕਰੋ ਤਾਂ ਹੀ ਉਹਨਾਂ ਦੀ ਬਰਕਤ ਹੈਗੀ ਐ ਸਾਂ